ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਕਿਹਾ ਕਿ ਦਿੱਲੀ ਦੇ ਹਾਰੇ ਅਤੇ ਨਾਕਾਮ ਜ਼ਮਾਨਤੀ ਨੇਤਾ ਆਪਣੇ ਸੜੇ ਹੋਏ ਕਾਰਤੂਸਾਂ ਨੂੰ ਸਾਜ਼ਿਸ਼ ਅਧੀਨ ਪੰਜਾਬ ਦੇ ਅੰਦਰ ਫਿੱਟ ਕਰ ਰਹੇ ਹਨ।
ਦਿੱਲੀ ਦੇ ਪਿਟੇ, ਹਾਰੇ, ਨਕਾਰੇ ਜ਼ਮਾਨਤੀ ਨੇਤਾ ਆਪਣੇ ਚਲੇ ਫੂਕੇ ਕਾਰਤੂਸਾਂ ਨੂੰ ਪੰਜਾਬ ਦੇ ਅੰਦਰ ਸ਼ੜਯੰਤਰ ਦੇ ਤਹਿਤ ਫਿੱਟ ਕਰ ਰਹੇ ਨੇ ਔਰ ਰਿਮੋਟ ਨਾਲ ਪੰਜਾਬ ਦੀ ਸਰਕਾਰ ਚਲਾਉਣਾ ਚਾਹੁੰਦੇ। ਜ਼ਮਾਨਤੀ ਨੇਤਾ ਆ ਕੇ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ 'ਚ ਕੋਠੀਆਂ ਬਣਾ ਕੇ ਰਹਿਣ ਪਏ। ਜਿਨ੍ਹਾਂ ਨੇ ਪਹਿਲੇ ਦਿੱਲੀ ਲੁੱਟੀ, ਹੁਣ ਪੰਜਾਬ ਨੂੰ ਲੁੱਟਣ ਦਾ ਸ਼ੜਯੰਤਰ ਉਹਨਾਂ ਨੇ ਚਾਲੂ ਕਰਤਾ ਔਰ ਦੋਨਾਂ ਹੱਥਾਂ ਨਾਲ ਪੰਜਾਬ ਨੂੰ ਲੁੱਟਣ ਦੀ ਸ਼ੜਯੰਤਰ ਚਲਾਇਆ ਜਾ ਰਿਹਾ। ਇਹ ਨਿਯੁਕਤੀ ਸਪਸ਼ਟ ਕਰਦੀ ਕਿ ਪੰਜਾਬ 'ਚ ਕੋਈ, ਭਗਵੰਤ ਮਾਨ ਸਾਹਿਬ, ਤੁਹਾਡੇ ਕੋਲ ਪੰਜਾਬ ਦਾ ਕੋਈ ਬੰਦਾ ਨਹੀਂ ਲੱਭਿਆ? ਕਿਆ ਪੰਜਾਬ 'ਚ ਪੜ੍ਹੇ ਲਿਖੇ ਬੱਚੇ ਨਹੀਂ ਹੈਗੇ? ਯੋਗ ਬੱਚੇ ਨਹੀਂ? ਇਹ ਪੰਜਾਬ, ਪੰਜਾਬੀਅਤ, ਪੰਜਾਬੀ ਭਾਈਚਾਰੇ ਦਾ ਵੀ ਅਪਮਾਨ ਹੈ।